YouTube ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਮੈਂ ਮੁਬਾਰਕਾ ਦਿਨਣਾ ਮੇਰੇ ਵੱਡੇ ਭਰਾ ਰਵਨੀਤ ਬਿੱਟੂ ਨੂੰ ਜਿਹਨੂੰ ਮੋਦੀ ਸਾਹਿਬ ਯਾਨੀ ਮੰਤਰੀ ਬਣਾ ਰਹੇ ਨੇ ਕੇਂਦਰ ਦਾ ਤੇ ਮੈਂ ਆਸ ਰੱਖਦਾ ਵਾਂ ਵੀ ਲੁਧਿਆਣੇ ਦੇ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ ਤੇ ਲੋਕਾਂ ਦੀ ਸਾਰ ਲੈਣਗੇ ਕਿਨਾਂ ਬੱਸ ਮੈਂ ਗੱਲ ਕਰਦਾ ਸੀਗਾ ਵੀ ਮੇਰਾ ਭਰਾ ਰਵਨੀਤ ਬਿੱਟੂ ਕਿਸਮਤ ਦਾ ਧਨੀ ਆ ਜਰਾ ਹੋ ਤਾਂ ਛੋਟਾ ਭਰਾ ਜਿਹੜਾ ਹੈਗਾ ਵਾ ਉਹ ਦੀ ਕਿਸਮਤ ਤਾਂ ਬੇਗਾਰੀ ਆ ਕਹਿੰਦਾ ਭਾਬਰਾ ਮੈਂ 14 ਵਿੱਚ ਵੀ ਲੜੀ 19 ਵਿੱਚ 23 ਵਿੱਚ ਰੁਣੀ ਦੇ ਬੱਟੂ ਦੇ ਖਿਲਾਫ ਚੋਂ ਲੜੀ ਮੈਂ ਰੁਣੀ ਦੇ ਬੱਟੂ ਨੂੰ ਮੁੱਦੇ ਗਨੋਂਦਾ ਗਨੋਂਦਾ ਉਹਦੇ ਖਿਲਾਫ ਲੜਦਾ ਲੜਦਾ ਪੂਰੀ ਤਰ੍ਹਾਂ ਬਰਬਾਦ ਹੋ ਗਿਆ ਤੇ ਪੂਰੀ ਤਰ੍ਹਾਂ ਮੇਰੇ ਹੌਸਲੇ ਟੁੱਟ ਗਏ ਗਰਾ ਪਰ ਇੱਕ ਖੁਸ਼ੀ ਹੈਗੀ ਆ ਵੀ ਮੇਰਾ ਭਰਾ 14 ਵਿੱਚ ਵਿੱਚ ਜਿੱਤੇ ਆ 19 ਵਿੱਚ ਵਿੱਚ ਜਿੱਤੇ ਆ ਤੇ 23 ਵਿੱਚ ਹਰ ਕੇ ਨਿਰੰਦਰ ਮੋਤੀ ਸਾਹਿਬ ਨੇ ਵੱਡਾ ਹੌਂਦੋ ਦਿੱਤਾ ਵਾ ਮੈਂ ਨਿਰੰਦਰ ਮੋਤੀ ਜੀ ਦਾ ਵੀ ਧੰਵਾਦ ਕਰਦਾ ਵਾਂ ਤੇ ਭਰਾ ਤੋਂ ਵੀ ਆਸ ਰੱਖਦਾ ਵਾਂ ਵੀ ਹੁਣ ਲੁਧਿਆਣਾ ਵਾਸਤੇ ਕੋਈ ਨਾ ਕੋਈ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ ਤੇ ਜਿਹੜਾ ਬੁੱਢਾ ਨਾਲਾ ਹੈਗਾ ਵਾ ਉਹਨੂੰ ਵੀ ਮੇਰਾ ਭਰਾ ਸਾਫ਼ ਕਰਵਾਊਗਾ ਜ਼ਰਾ ਆ ਕismet ਦੀਆਂ ਗੱਲਾਂ ਹੁੰਦੀਆਂ ਨੇ ਦੋਸਤੋ ਕਰੋ ਦੇਖੋ ਕਿਸਮਤ ਜਿਹੜਾ ਬੰਦਾ 13-14 ਸਾਲ ਤੋਂ ਲੜਾਈ ਲੜਦਾ ਰਿਹਾ ਉਹ ਅੱਜ ਖਤਮ ਹੋ ਗਿਆ ਬਿਲਕੁਲ ਕਰ ਮਨ ਵੀ ਟੁੱਟ ਗਿਆ ਦਿਲੋ ਵੀ ਟੁੱਟ ਗਿਆ ਤੇ ਯਾਨੀ ਪੂਰੀ ਦਲੇਰੀ ਨਾਲ ਅਸੀਂ ਲੜੇ ਸੀਗੇ ਕਰਾ ਮੁੱਦੇ ਵੀ ਜਾਗਰ ਕੀਤੇ ਸੀਗੇ ਕਰਾ ਤੇ ਕਿਸਮਤ ਕਿਸਮਤ ਦੀ ਗੱਲਾਂ ਹੁੰਦੀਆਂ ਨੇ ਕਰਾ ਆ ਕਿਸਮਤ ਤੋਂ ਬਗਾਰ ਕੁਝ ਨਹੀਂ ਹੁੰਦਾ ਕਰਾ ਮੇਰਾ ਭਰਾ ਕਿਸਮਤ ਦਾ ਧਨੀ ਆ ਤੇ ਸਾਡੀ ਕਿਸਮਤ ਦੇ ਵਿੱਚ ਤਾਂ ਬਸ ਯਾਨੀ ਕਿ ਨਾ ਬਰਬਾਦ ਹੀ ਨਿਕਲ ਲਿਖੇ ਜੀ ਦੀ ਬਰਬਾਦੀ ਹੋ ਗਈ ਕਿਰਾ ਯਾਨੀ ਕਹਿੰਦਾ ਪਾ ਅੱਜ ਮੈਂ ਆਪਦੇ ਵੱਡੇ ਭਰਾ ਨੂੰ ਮੁਬਾਰਕਾ ਦੇਣਾ ਵਾਂ ਕਰ ਵੀਰ ਤੈਨੂੰ ਵੱਡਾ ਆਵਦਾ ਮਿਲਿਆ ਵਾ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਤੇ ਸਿਆਸੀ ਪਾਸੇ ਤੋਂ ਹੋਰ ਵੀ ਜਾਵੇਂ ਪਰ ਆ ਵੀ ਮੈਂ ਗੱਲ ਦੱਸਣਾ ਚਾਹੁੰਦਾ ਵਾਂ ਵੀ ਮੈਂ ਲੜਾਈ ਲੜੀ ਲੰਮੇ ਸਮੇਂ ਤੋਂ ਕਰਾ ਪਰ ਇੱਥੇ ਸਿੱਧ ਹੋ ਗਿਆ ਬਈ ਜਿਹੜਾ ਲੋਕੋ ਲੜਾਈ ਲੜਦਾ ਵਾ ਤੇ ਉਹਦਾ ਕੋਈ ਸਾਥ ਨਹੀਂ ਦਿੰਦਾ ਕਰ ਤੇ ਸਾਡੀ ਤਾਂ ਕੌਮ ਵੀ ਸੁੱਤੀ ਪਈ ਰਹਿੰਦੀ ਆ ਉਹਨਾਂ ਨੇ ਵੀ ਕਦੇ ਛਾਰ ਨਹੀਂ ਲੈਣੀ ਹੁੰਦੀ ਕਰ ਤੇ ਮੈਂ ਰਵਣੀ ਦੀ ਬਟੂ ਜੀ ਨੂੰ ਬਹੁਤ ਬਹੁਤ ਮਾਰਕਸ ਦਿੰਦਾ ਵਾਂ ਕਰ ਕੋਈ ਮੁੱਦੇ ਚੁੱਕਦਾ ਚੁੱਕਦਾ ਬਰਬਾਦ ਹੋ ਗਿਆ ਕੋਈ ਇੱਥੇ ਹਰ ਕੇ ਵੀ ਆਵਾਜ਼ ਹੋ ਗਿਆ ਆਹਾਂ ਯਾਨੀ ਕਹਿਣ ਦਾ ਭਾਵ ਤੇ ਚਲੋ ਸਾਨੂੰ ਤਾਂ ਬਹੁਤ ਖੁਸ਼ੀ ਆ ਵੀ ਸਾਡਾ ਭਰਾ ਰਵਨੀ ਦੀ ਬਿੱਟੂ ਤਰੱਕੀ ਕਰ ਰਿਹਾ ਵਾ ਤੇ ਤਰੱਕੀ ਕਰੇ ਬਾਲਾ ਨੇ ਕਹਿੰਦਾ ਥੈਂਕ ਯੂ ਮੇਰੇ ਬੜੀ ਸ਼ੁਕਰੀਆ